ਤਿੰਨ ਸਤੰਬਰ ਸਾਢੇ ਛੇ ਵਜੇ ਇਹੋ ਜਿਹਾ ਮਾਹੌਲ ਬਣਾਤਾ ਮੋਹਾਲੀ ਦੇ ਵਿੱਚ। ਇੱਥੇ ਬਾਰਿਸ਼ ਹੋ ਰਹੀ ਹੈਗੀ। ਇਹ ਬਾਰਿਸ਼ ਤਕਰੀਬਨ ਦੋ ਵਜੇ ਤੋਂ ਬਾਅਦ ਹੋਣ ਲੱਗੀ ਆ। ਰਾਤ ਨੂੰ ਦੋ ਵਜੇ ਤੋਂ ਬਾਅਦ ਬਾਰਿਸ਼ ਨੇ ਜ਼ੋਰ ਫੜਿਆ ਹੈਗਾ। ਉਸ ਤੋਂ ਪਹਿਲਾਂ ਇਹ ਸੀਗੀ ਜਿਵੇਂ ਆਮ ਝੜੀ ਲੱਗਦੀ ਹੈ ਉਸ ਤਰ੍ਹਾਂ। ਮੌਸਮ ਵਿਭਾਗ ਦੇ ਵੱਲੋਂ ਅਲਰਟ ਸੀਗਾ, ਮੋਹਾਲੀ, ਚੰਡੀਗੜ੍ਹ, ਸ਼ਿਵਾਲਿਕ ਦੀਆਂ ਪਹਾੜੀਆਂ ਸਾਰੀਆਂ, ਅੰਬਾਲਾ, ਇਹ ਸਾਰੇ ਪਾਸੇ ਅਲਰਟ ਸੀਗਾ। ਉਸ ਕਰਕੇ ਪਹਿਲਾਂ ਪਤਾ ਸੀਗਾ ਬਾਰਿਸ਼ ਆਊਗੀ, ਐ ਨਹੀਂ ਪਤਾ ਸੀ ਵੀ ਇੰਨੇ ਜ਼ੋਰ ਨਾਲ ਆਊਗੀ। ਜਿਹੜੀ ਇਹ ਬਾਰਿਸ਼ ਹੁਣ ਹੋ ਰਹੀ ਆ, ਅੰਬਾਲਾ, ਸ਼ਿਵਾਲਿਕ ਦੀਆਂ ਪਹਾੜੀਆਂ, ਸੋਲਨ, ਸਿਰਮੌਰ ਇਸ ਪਾਸੇ ਤੇ ਇਹ ਮੋਹਾਲੀ, ਚੰਡੀਗੜ੍ਹ, ਇਹ ਸਾਰੇ ਪਾਸੇ ਹੋ ਰਹੀ ਆ। ਇਸ ਵਕਤ ਸਾਢੇ ਛੇ ਆ, ਜ਼ੋਰਦਾਰ ਬਾਰਿਸ਼ ਆ ਇਹ। ਹੁਣ ਚੱਲਦੇ ਆ ਪਾਣੀ ਤੇ ਆਪਾਂ। ਪਾਣੀ ਘੱਗਰ ਦੇ ਵਿੱਚ ਕੱਲ ਪੰਜ ਵਜੇ ਵਧਣ ਲੱਗ ਗਿਆ ਸੀਗਾ। ਕੱਲ ਦਿਨੇ ਚੱਲਦਾ ਸੀ, ਇਹਦੇ ਵਿੱਚ ਨਾਰਮਲ ਜਿਵੇਂ ਆਮ ਪੰਜ ਚਾਰ ਹਜ਼ਾਰ ਕਿਊਸਕ ਪਾਣੀ ਚੱਲਦਾ, ਉਹੀ ਰਹਿ ਗਿਆ ਸੀਗਾ। ਉਸ ਤੋਂ ਬਾਅਦ ਕੱਲ ਸ਼ਾਮ ਪੰਜ ਵਜੇ ਕੁਸ਼ਲਿਆ ਡੈਮ ਦੇ ਫਲੱਡ ਗੇਟ ਖੋਲ੍ਹਤੇ। ਜਿਹੜੇ ਉਹ ਗੇਟ ਖੋਲ੍ਹੇ ਸੀ, ਉਹ ਖੋਲ੍ਹੇ ਨਾਰਮਲ ਆ, ਦੋ ਇੰਚ, ਤਿੰਨ ਇੰਚ ਇਸ ਤਰ੍ਹਾਂ ਖੋਲ੍ਹੇ ਸੀਗੇ, ਪਰ ਫਿਰ ਵੀ ਡੈਮ ਦੇ ਗੇਟ ਨੇਗੇ, ਪ੍ਰੈਸ਼ਰ ਆ ਪਾਣੀ ਦਾ, ਉਹਦੇ ਨਾਲ ਥੋੜੇ ਨਹੀਂ ਪਾਣੀ ਕਾਫੀ ਹੋ ਜਾਂਦਾਗਾ। ਕੱਲ ਪੰਜ ਵਜੇ ਇਹਦੇ ਵਿੱਚ ਪਾਣੀ ਚੜ੍ਹਦਾ ਚੜ੍ਹਦਾ ਪੂਰਾ ਚੜ੍ਹ ਗਿਆ ਸੀਗਾ। ਸ਼ਾਮ ਨੂੰ ਛੇ ਵਜੇ ਤਾਂ ਜਿਹੜਾ ਮੁਬਾਰਕਪੁਰ ਵਾਲਾ ਪੁਲ ਹੈਗਾ, ਉਹਦੇ ਥੱਲੇ ਵਾਲੇ ਪਾਸੇ ਤੋਂ ਨੇੜੇ ਲੱਗਣ ਨੂੰ ਪਾਣੀ ਹੋ ਗਿਆ ਸੀਗਾ। ਨੇੜੇ ਉੱਤੋਂ ਦੀ ਨਹੀਂ ਟੱਪਿਆਗਾ, ਜਿਵੇਂ ਥੱਲੇ ਵਾਲੇ ਪਾਸੇ ਤੋਂ ਤਕਰੀਬਨ ਡੇਢ ਕੁ ਫੁੱਟ ਲਗਭਗ ਉਹ ਰਹਿ ਗਈ ਛੱਤ ਜੀ ਉਹਦੀ, ਇੰਨਾ ਉਹਦੇ ਨੇੜੇ ਪਾਣੀ ਹੋ ਗਿਆ ਸੀਗਾ। ਕਿਓਸਕਾਂ ਦੇ ਵਿੱਚ ਮੈਂ ਹੁਣ ਜੇ ਬੋਲੂੰਗਾ ਫਿਰ ਰੌਲਾ ਪੈ ਜਾਂਦਾ। ਪਹਿਲਾਂ ਇੱਕ ਦਿਨ ਰੌਲਾ ਪਾ ਲਿਆ ਇਹਨਾਂ ਨੇ ਮੇਰੇ ਨਾਲ। ਜਿਹੜੇ ਕੁਝ ਕੁ ਪੱਤਰਕਾਰ ਹੈਗੇ, ਉਹ ਸਰਕਾਰੀ ਡਾਟੇ ਤੇ ਚੱਲਦੇ ਆ। ਸਰਕਾਰੀ ਡਾਟੇ ਤੇ ਆਪਣੀਆਂ ਅੱਖਾਂ ਦੇ ਵਿੱਚ ਫਰਕ ਬਹੁਤ ਜ਼ਿਆਦਾ ਆ। ਜਿਹੜੀਆਂ ਆਪਣੀਆਂ ਕਿਸਾਨਾਂ ਦੀਆਂ ਅੱਖਾਂ ਗੀਆਂ ਤੇ ਸਰਕਾਰੀ ਡਾਟਾ ਹੈਗਾ, ਉਹ 'ਚ ਫਰਕ ਹੈਗਾਗਾ। ਪਰ ਮੈਂ ਤੁਹਾਨੂੰ ਇਹ ਦਾਅਵਾ ਕਰਦਾ ਵੀ ਜਿਹੜਾ ਇਹ ਪਾਣੀ ਹੈਗਾ, ਇਹ ਪਾਣੀ ਘੱਟ ਨਹੀਂ ਹੈਗਾਗਾ। ਜਿਹੜਾ ਰਾਤ ਇਹਨਾਂ ਨੇ ਪਾਣੀ ਛੱਡਿਆ ਨਾ, ਆਹ ਦੇਖੋ, ਇਹ ਛੇ ਵਜੇ ਆ, ਆਹ ਵੀਡੀਓ ਛੇ ਵਜੇ ਦੀ ਆ, ਕੱਲ ਛੇ ਵਜੇ ਦੀ ਇੰਨਾ ਪਾਣੀ ਆ। ਇਹ ਪੰਜ ਵਜੇ ਸ਼ੁਰੂ ਹੋਇਆ ਸੀ, ਛੇ ਵਜੇ ਤੱਕ ਇਹ ਚੱਕਰ ਫੜਦਾ ਫੜਦਾ ਇੱਥੇ ਪਹੁੰਚ ਗਿਆ। ਜਿਹੜਾ ਇਹ ਪਾਣੀ ਆ, ਮੇਰੀਆਂ ਅੱਖਾਂ ਨਾਲ ਤਾਂ ਇਹ ਹੁਣ ਜ਼ਿਆਦਾ ਹੈਗਾ, ਪਰ ਸਰਕਾਰ ਦੇਖੋ ਕਿੰਨਾ ਨੋਟ ਕਰੂਗੀ, ਆਪਾਂ ਨੂੰ ਪਤਾ ਲੱਗੂਗਾ। ਆਹ ਮੈਂ ਰਾਤ ਦਸ ਵਜੇ ਦੁਬਾਰੇ ਦੇਖ ਕੇ ਆਇਆ ਸੀ। ਰਾਤ ਦਸ ਵਜੇ ਆਹ ਮੈਂ ਦੁਬਾਰੇ ਗਿਆ ਸੀ ਮੁਬਾਰਕਪੁਰ ਵਾਲੇ ਪੁਲ ਤੇ। ਇਹ ਉਹੀ ਪੁਲ ਆ ਜਿਹਦੇ ਉੱਪਰ ਦੀ ਪਾਣੀ ਲੰਘਦਾ ਹੁੰਦਾ। ਗੇਟ ਹੁਣ ਵੀ ਖੁੱਲੇ ਹੈਗੇ, ਦਸ ਵਜੇ ਵੀ ਹੈਗੇ, ਤੇ ਪਰ ਜਿਹੜਾ ਪਾਣੀ ਆ ਉਹ ਜਿਹੜਾ ਪੁਲ ਆ ਉਹ ਤੋਂ ਡੇਢ ਫੁੱਟ ਥੱਲੇ ਚੱਲ ਰਿਹਾ ਹੈਗਾ। ਪੁਲ ਦੀ ਛੱਤ ਤੋਂ ਡੇਢ ਫੁੱਟ ਥੱਲੇ ਆ ਚੱਲ ਰਿਹਾ ਸਾਰੇ ਉਹਦੇ ਵਿੱਚ, ਜਿੰਨਾ ਚੌੜਾ ਘੱਗਰ ਆ ਨਾ, ਸਾਰੇ ਦੇ ਵਿੱਚ ਚੱਲ ਰਿਹਾ ਹੈਗਾ। ਇੱਧਰਲੇ ਪਾਸੇ ਝੁੱਗੀਆਂ ਜਿਹੜੀਆਂ, ਝੁੱਗੀਆਂ ਦੇ ਪਾਣੀ ਵਿੱਚ ਵੜਿਆ ਹੋਇਆ ਹੈਗਾ, ਨਾਲ ਝੁੱਗੀਆਂ ਨਾ, ਝੁੱਗੀਆਂ ਦੇ ਪਾਣੀ ਵਿੱਚ ਵੜਿਆ ਹੋਇਆ ਹੈਗਾ, ਪਰ ਇਹਦੇ ਉੱਪਰ ਦੀ ਨਹੀਂ ਹੈਗਾ। ਜਿਹੜਾ ਇਹ ਆਪਣਾ ਇਹ ਪੁਲ ਦੇ ਉੱਪਰ ਦੀ ਨਹੀਂ ਹੈਗਾ, ਹੈਗਾ ਥੱਲੇ ਆ ਡੇਢ ਫੁੱਟ ਦੇ ਲਗਭਗ। ਹਜੇ ਛੱਤ ਜੀ ਹੋਰ ਹੈਗੀ ਆ ਉੱਚੀ। ਇਹੋ ਜਿਹਾ ਪਾਣੀ ਚੱਲਿਆ ਰਾਤ। ਸਵੇਰੇ ਛੇ ਵਜੇ ਦਾ ਇਹੋ ਜਿਹਾ ਮਾਹੌਲ ਹੈਗਾ। ਹੁਣ ਇਸ ਵਕਤ ਇਹਦੇ ਵਿੱਚ ਇਹ ਬਾਰਿਸ਼ ਦਾ ਪਾਣੀ ਹੈਗਾ, ਪਰ ਬਾਰਿਸ਼ ਹੀ ਬਹੁਤ ਜ਼ਿਆਦਾ ਹੈਗੀ, ਉਹਦਾ ਕਰਕੇ ਜਿਹੜਾ ਪਾਣੀ ਆ ਉਹ ਵਧੀ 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 ਜਾਂਦਾ ਗਾ। ਜਿਹੜੀ ਬਾਰਿਸ਼ ਆ ਉਹਦਾ ਪਾਣੀ ਇੰਨਾ ਗਾ। ਆਹ ਮੇਰੀ ਸੁਸਾਇਟੀ ਦਾ ਹਾਲ ਆ ਅੱਜ ਦਾ, ਇਹ ਤਾਜ਼ਾ। ਕਦੇ ਨਹੀਂ ਪਾਣੀ ਆਇਆ ਸੀ, ਜਾਂ ਤਾਂ ਪਾਣੀ ਆਇਆ ਸੀ ਇੱਥੇ ਇੱਕ ਦੋ ਸਾਲ ਪਹਿਲਾਂ, ਜਾਂ ਪਾਣੀ ਇੱਥੇ ਅੱਜ ਆਇਆ ਹੈਗਾ। ਇਹ ਮੇਰੀ ਸੁਸਾਇਟੀ ਹੈਗੀ, ਦੇਖੋ ਕੀ ਹਾਲ ਬਣਾਤਾ। ਇਹ ਅੱਜ ਦੀ ਵੀਡੀਓ ਆ ਤਾਜ਼ੀ। ਪਹਿਲਾਂ ਮੈਂ ਪਾਉਂਦਾ ਨਹੀਂ ਸੀ ਵੀ ਸੁਸਾਇਟੀ ਕਾਹਨੂੰ ਬਦਨਾਮ ਕਰਨੀ ਆ, ਤੇ ਪਰ ਆ ਦੇਖੋ ਸਾਡੀ ਪਾਰਕਿੰਗ ਦੇ ਵਿੱਚ ਪਾਣੀ ਆ ਗਿਆ।
ਜਿਹੜੀ ਸਾਡੇ ਟਾਵਰ ਦੇ ਥੱਲੇ ਪਾਰਕਿੰਗ ਹੁੰਦੀ ਆ, ਉਹਦੇ ਵਿੱਚ ਪਾਣੀ ਆ ਗਿਆ। ਜਿਹੜੇ ਇੱਥੇ ਰਹਿੰਦੇ ਆ ਲੋਕ, ਉਹਨਾਂ ਨੂੰ ਪਤਾ ਵੀ ਆ ਪਾਰਕਿੰਗ ਕਿਵੇਂ ਹੁੰਦੀ ਆ। ਰਾਤ ਦਾ ਮਾਹੌਲ ਇਹੋ ਜਿਹਾ ਸੀਗਾ। ਆਹ ਰਾਤ ਮੁਬਾਰਕਪੁਰ ਵਾਲਾ ਪੁਲ ਆ ਉਹੀ, ਇੱਥੇ ਮੈਂ ਰਾਤ ਦਸ ਵਜੇ ਆਇਆ ਸੀਗਾ। ਰਾਤ ਦਸ ਵਜੇ ਇੱਥੇ ਇਹੋ ਜਿਹਾ ਮਾਹੌਲ ਸੀਗਾ। ਪਾਣੀ ਪੁਲ ਦੇ ਉੱਪਰ ਨਹੀਂ ਸੀ, ਪਾਣੀ ਇਹ ਤੋਂ ਡੇਢ ਫੁੱਟ ਥੱਲੇ ਚੱਲੀ ਜਾਂਦਾਗਾ। ਹੈਗਾ ਸਾਰੇ ਮੇਰੇ ਪਿੱਛੇ ਪਾਣੀ ਆ, ਧੁਰ ਤੋਂ ਧੁਰ ਹੈ ਸਾਰੇ ਦੇ ਵਿੱਚ, ਤੇ ਪਰ ਉੱਤੋਂ ਦੀ ਨਹੀਂ ਹੈਗਾ। ਮੈਂ ਨਾ ਕਿੰਨੇ ਦਿਨ ਤੋਂ ਇਹ ਗੱਲ ਕਹਿ ਰਿਹਾ ਵੀ ਇਹਦੇ ਵਿੱਚ ਰਾਤ ਨੂੰ ਪਾਣੀ ਛੱਡਦੇ ਆ, ਦਿਨ ਚੜ੍ਹੇ ਪਾਣੀ ਇਹਦੇ ਵਿੱਚ ਬੰਦ ਹੁੰਦਾਗਾ। ਕਿਤੇ ਸੋਨਾ ਲੇਕ ਚੋਂ ਚੱਲਦਾ, ਕਿਤੇ ਡੈਮ ਚੋਂ ਚੱਲਦਾ, ਪਰ ਇਹਦੇ 'ਚ ਪਾਣੀ ਚੱਲਦਾ ਜ਼ਰੂਰ ਆ। ਇਸੇ ਕਰਕੇ ਜਿਹੜਾ ਪਾਣੀ ਅੱਗੇ ਉੱਤਰ ਨਹੀਂ ਰਿਹਾ ਹੈਗਾ। ਜਿਹੜਾ ਤੁਹਾਡੇ ਕੋਲ ਚੀਕੇ ਪਾਣੀ ਹਰ ਰੋਜ਼ ਇੰਚ ਇੰਚ ਕਰਕੇ ਉੱਪਰ ਚੜ੍ਹਦਾ ਨਾ, ਉਹਦਾ ਕਾਰਨ ਆਹ ਹੈਗਾ। ਇਹ ਡੇਲੀ ਪਾਣੀ ਚੱਲਦਾ ਇੱਥੋਂ, ਬਾਰਿਸ਼ ਦਾ ਪਾਣੀ ਹੋ ਗਿਆ ਤੇ ਕੁਝ ਨਾ ਕੁਝ ਫਿਰ ਇਧਰੋਂ ਮਿਹਰਬਾਨੀ ਹੁੰਦੀ ਹੈਗੀ। ਆਹ ਵੀਡੀਓ ਕੱਲ ਸ਼ਾਮ ਛੇ ਵਜੇ ਦੀ ਹੈਗੀ, ਜਦੋਂ ਮੈਂ ਤੁਹਾਨੂੰ ਕਹਿਣਾ ਵੀ ਡੈਮ ਚੋਂ ਪਾਣੀ ਛੱਡਿਆ। ਉਹ ਸਾਹਮਣੇ ਡੈਮ ਆ, ਜਿਹੜਾ ਪਹਾੜ ਜਿਹਾ ਨਾ, ਉਹ ਪਹਾੜ ਦੇ ਨਾਲ ਡੈਮ ਆ। ਇਹ ਵੀਡੀਓ ਕੱਲ ਛੇ ਵਜੇ ਦੀ ਹੈਗੀ, ਦੇਖੋ ਕੀ ਹਾਲਾਤ ਨੇਗੇ। ਇੱਥੋਂ ਆਹ ਖੋਰ ਪਾਈ ਸੀ ਬੰਨ੍ਹ ਨੇ, ਆਹ ਗੱਟਿਆਂ ਦੇ ਵਿੱਚ ਪੱਥਰ ਆ ਗਏ, ਪੱਥਰ ਪਾ ਕੇ ਲਾਏ ਆ ਇਹ। ਇੱਥੇ ਪੱਥਰ ਮਿਲ ਜਾਂਦੇ ਆ ਆਪਾਂ ਨੂੰ, ਇੱਥੇ ਮਾਨਸਾ ਬੁਢਲਾਡਾ ਮਿੱਟੀ ਮਿਲਦੀ ਆ, ਉਹ ਵੀ ਗਲ ਜਾਂਦੇ ਆ ਗੱਟੇ। ਉਹ ਪਹਾੜ ਜਿਹਦੇ ਨਾਲ ਡੈਮ ਹੈਗਾ ਉਹ ਸਾਹਮਣੇ, ਉੱਥੋਂ ਪਾਣੀ ਛੱਡਿਆ ਹੋਇਆ ਇਹ। ਕੱਲ ਛੇ ਵਜੇ ਦੀ ਵੀਡੀਓ ਆ ਇਹ। ਜਿਵੇਂ ਕੁਝ ਪੱਤਰਕਾਰ ਕਹਿ ਰਹੇ ਸੀ ਚੰਡੀਗੜ੍ਹ ਤੋਂ ਤਿੰਨ ਫੁੱਟ ਪਾਣੀ ਰਹਿ ਗਿਆ, ਤਿੰਨ ਤਿੰਨ ਫੁੱਟ ਵਾਲੀ ਗੱਲ ਕਿਹੜੀ ਸੀ, ਇੱਥੇ ਤਾਂ ਫੱਟੇ ਚੱਕਦੇ ਸੀ ਕੱਲ ਸ਼ਾਮ ਛੇ ਵਜੇ, ਰਾਤ ਨੂੰ ਬਹੁਤ ਪਾਣੀ ਵਧੀ ਗਿਆ। ਹੁਣ ਆਪਾਂ ਚੱਲਦੇ ਹਾਂ ਚੀਕੇ ਨੂੰ। ਚੰਡੀਗੜ੍ਹ ਤੋਂ ਲੈ ਕੇ ਸਰਦੂਲਗੜ੍ਹ ਤੱਕ ਸਾਰੀ ਰਿਪੋਰਟ ਦੇਵਾਂਗਾ, ਕਰੋ ਨੋਟ। ਪਹਿਲਾਂ ਆਪਾਂ ਚੀਕੇ ਚੱਲਦੇ ਹਾਂ। ਚੀਕੇ ਇਸ ਵਕਤ ਹੈਗਾ ਸਾਢੇ ਬਾਈ ਫੁੱਟ, ਬਾਈ ਪੁਆਇੰਟ ਤਿੰਨ, ਸਾਢੇ ਬਾਈ ਤੋਂ ਥੋੜਾ ਜਿਹਾ ਘੱਟ ਹੈਗਾ, ਬਾਈ ਪੁਆਇੰਟ ਤਿੰਨ ਹੈਗਾ। ਕੱਲ ਇਹ ਸੀਗਾ ਬਾਈ ਤੋਂ ਥੱਲੇ, ਸਾਢੇ ਇੱਕੀ ਦੇ ਲਗਭਗ ਚੱਲਦਾ ਸੀ। ਇਹ ਪਾਣੀ ਪੌਣਾ ਫੁੱਟ ਹੋਰ ਵੱਧ ਗਿਆ। ਉਸ ਤੋਂ ਅੱਗੇ ਖਨੌਰੀ, ਖਨੌਰੀ ਦੇ ਵਿੱਚ ਕੱਲ ਸੱਤ ਸੌ ਸੰਤਾਲੀ ਪੁਆਇੰਟ ਸੱਤਰ ਸੀ, ਫਿਰ ਸੱਤ ਸੌ ਅੜਤਾਲੀ। ਜਿਵੇਂ ਤੁਹਾਨੂੰ ਕਿਹਾ ਸੀ ਵੀ ਸ਼ਾਮ ਤੱਕ ਖਤਰੇ ਨਿਸ਼ਾਨ ਨੂੰ ਟੱਚ ਕਰੂਗਾ, ਤੇ ਉਹ ਖਤਰੇ ਨਿਸ਼ਾਨ ਨੂੰ ਟੱਚ ਕਰਕੇ ਕੱਲ ਸੱਤ ਸੌ ਅੜਤਾਲੀ ਪੁਆਇੰਟ ਇੱਕ ਤੋਂ ਵਾਧਾ ਵਾਧਾ ਉਹ ਵੱਧ ਗਿਆ, ਉਹ ਚਲਾ ਗਿਆ ਉੱਪਰ। ਉਸ ਤੋਂ ਅੱਗੇ ਆਉਂਦਾ ਚਾਂਦਪੁਰਾ। ਚਾਂਦਪੁਰੇ ਸੈਫਨ ਤੇ ਚੌਦਾਂ ਹਜ਼ਾਰ ਤਿੰਨ ਸੌ ਨੂੰ ਪਾਰ ਕਰ ਗਿਆ। ਚਾਂਦਪੁਰੇ ਸੈਫਨ ਤੇ ਚੌਦਾਂ ਹਜ਼ਾਰ ਤਿੰਨ ਸੌ ਨੂੰ ਪਾਰ ਕਰ ਗਿਆ। ਵੀਹ ਹਜ਼ਾਰ ਉਹਦਾ ਖਤਰੇ ਦਾ ਨਿਸ਼ਾਨ ਹੈਗਾ, ਬਾਈ ਹਜ਼ਾਰ ਉਹਦੀ ਕਪੈਸਿਟੀ ਹੈ ਵੱਧ ਤੋਂ ਵੱਧ ਪਾਣੀ ਖਿੱਚਣ ਦੀ। ਉਹਦੇ ਕੋਲੇ ਹਜੇ ਕਪੈਸਿਟੀ ਹੈਗੀ, ਉਹ ਝੱਲ ਝੱਲਦਾਗਾ। ਜੇ ਕਿਤੇ ਬਾਰਿਸ਼ ਅੱਜ ਨਾ ਹੁੰਦੀ, ਕਿਤੇ ਨਾ ਕਿਤੇ ਸੱਠ ਸੱਤਰ ਪਰਸੈਂਟ ਚਾਂਸ ਬਣ ਗਏ ਸੀਗੇ ਵੀ ਪਾਣੀ ਬਗੈਰ ਟੁੱਟੇ ਲੰਘ ਜਾਂਦਾ। ਹੁਣ ਵੀ ਚਾਂਸ ਹੈਗੇ ਆ, ਹਜੇ ਵੀ ਦਿਲ ਨਾ ਸਿੱਟੋ ਤੁਸੀਂ, ਹਜੇ ਵੀ ਚਾਂਸ ਹੈਗੇ ਨੇਗੇ। ਸੱਠ ਸੱਤਰ ਪਰਸੈਂਟ ਚਾਂਸ ਸੀ ਕੱਲ, ਮੈਂ ਰਿਪੋਰਟ ਤਿਆਰ ਕਰ ਲਈ ਸੀਗੀ, ਸੱਠ ਸੱਤਰ ਪਰਸੈਂਟ ਪਾਣੀ ਲੰਘਣ ਦੇ ਚਾਂਸ ਪੂਰੇ ਹੋ ਗਏ ਸੀਗੇ ਵੀ ਲੰਘੂਗਾ, ਬਗੈਰ ਟੁੱਟੇ ਸਰ ਜੂਗਾ। ਤੇ ਪਰ ਕਿਤੇ ਨਾ ਕਿਤੇ ਹੁਣ ਜਿਵੇਂ ਅੱਜ ਬਾਰਿਸ਼ ਹੋਈ ਜਾਂਦੀ ਆ, ਹੁਣ ਗਿਆਰਾਂ ਵੱਜ ਚੁੱਕੇ ਹੈਗੇ, ਤੇ ਹੁਣ ਇਸ ਤਰ੍ਹਾਂ ਡਰ ਜਿਹਾ ਲੱਗਣ ਲੱਗ ਗਿਆ ਆਪਦੇ ਆਪ ਨੂੰ ਵੀ ਯਾਰ ਕੰਮ ਖਰਾਬ ਹੋਣ ਵਾਲੇ ਪਾਸੇ ਨੂੰ ਹਾਲਾਤ ਵਿਗੜਦੇ ਤੁਰੇ ਜਾਂਦੇ ਹੈਗੇ। ਦਿਲ ਨਾ ਸਿੱਟਿਓ ਤੁਸੀਂ, ਕਿਤੇ ਇਹ ਨਾ ਕਹਿ ਦਿਓ ਵੀ ਟੁੱਟੂਗਾ ਨਾ। ਤੁਸੀਂ ਮਿਹਨਤ ਕਰਨੀ ਆ, ਤੁਸੀਂ ਨਿਗਾਹ ਰੱਖਣੀ ਆ ਤੇ ਪਲ ਪਲ ਦੀ ਪਲ ਪਲ ਦੀ ਨਿਗਾਹ ਰੱਖਣੀ ਆ। ਉਸ ਤੋਂ ਅੱਗੇ ਸਰਦੂਲਗੜ੍ਹ, ਸੈਫਨ ਤੋਂ ਅਗਲੇ ਪਾਸੇ ਸਰਦੂਲਗੜ੍ਹ, ਸਰਦੂਲਗੜ੍ਹ ਵਾਲੇ ਪਾਸੇ ਵੀ ਪਾਣੀ ਵਧਣ ਵਾਲੇ ਪਾਸੇ ਨੂੰ ਆ, ਚਾਂਸ ਘਟਣ ਵਾਲੇ ਪਾਸੇ ਨੂੰ ਉੱਥੇ ਵੀ ਹੈ ਨਹੀਂਗੇ। ਕਹਿਣ ਤੋਂ ਭਾਵ ਕੀ ਹੈਗਾ, ਚੰਡੀਗੜ੍ਹ ਤੋਂ ਲੈ ਕੇ ਸਰਦੂਲਗੜ੍ਹ ਸਿਰਸਾ ਤੱਕ ਪਾਣੀ ਪੂਰਾ ਫੁੱਲ ਆ, ਘੱਗਰ ਪੂਰਾ ਫੁੱਲ ਭਰਿਆ ਹੋਇਆ ਹੈਗਾ। ਤੁਹਾਨੂੰ ਇਸ ਤਰ੍ਹਾਂ ਲੱਗੂਗਾ ਵੀ ਯਾਰ ਪੂਰਾ। ਇੱਕ ਗੱਲ ਹੋਰ, ਜੇ ਅੱਜ ਮੌਕੇ ਤੇ ਹੀ ਹੁਣ ਬਾਰਿਸ਼ ਬੰਦ ਹੁੰਦੀ ਹੈ ਨਾ, ਜਿਵੇਂ ਸਵਿੱਚ ਬੰਦ ਕਰਦੇ ਆ, ਜੇ ਸਵਿੱਚ ਵੀ ਬੰਦ ਕਰਦੇ ਇੱਕ ਦਿਨ, ਤਾਂ ਵੀ ਤੁਹਾਡੇ ਕੋਲ ਚਾਰ ਪੰਜ ਦਿਨ ਇਹ ਨਹੀਂ ਪਾਣੀ ਘਟਦਾ ਹੈਗਾ, ਇੰਨਾ ਪਾਣੀ ਇੱਥੋਂ ਜਾ ਰਿਹਾ ਹੈਗਾ। ਜਿਵੇਂ ਕੁਝ ਪੱਤਰਕਾਰ ਕਹਿੰਦੇ ਪਾਣੀ ਹੈ ਨਹੀਂ ਚੰਡੀਗੜ੍ਹ ਤੋਂ, ਪਾਣੀ ਘਟ ਗਿਆ। ਨਾ ਨਾ ਦੋਸਤੋ, ਨਾ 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 ਨਾ, ਇੱਥੋਂ ਪਾਣੀ ਘਟਿਆ ਨਹੀਂ ਹੈਗਾ ਗਾ, ਤੁਹਾਡੇ ਕੋਲੇ ਹਜੇ ਇੱਥੇ ਹੀ ਬਣਿਆ ਰਹੂਗਾ। ਇਦੋਂ ਉੱਪਰ ਨੂੰ ਜਾਣ ਨੂੰ ਚਾਂਸ ਆ, ਥੱਲੇ ਨੂੰ ਆਉਣ ਦੇ ਹੈ ਨਹੀਂਗੇ। ਹੁਣ ਚੱਲਦੇ ਆਪਾਂ ਡੈਮ ਵਾਲੇ ਪਾਸੇ ਮਾੜਾ ਜਿਹਾ, ਇੱਧਰ ਵੀ ਗੱਲ ਕਰ ਹੀ ਲਈਏ। ਜਿਹੜਾ ਭਾਖੜਾ ਡੈਮ ਹੈ ਇਸ ਵਕਤ ਸੋਲਾਂ ਸੌ ਅਠੱਤਰ ਤੇ ਹੈਗਾ, ਸੋਲਾਂ ਸੌ ਅਠੱਤਰ ਨੂੰ ਪਾਰ ਕਰਦਾ ਉਹ, ਤੇ ਉਹਦੇ ਵਿੱਚ ਜਿਹੜੀ ਕਪੈਸਿਟੀ ਆ ਉਹਦੀ ਰੈੱਡ ਜ਼ੋਨ ਹੈਗਾ ਉਹ ਸੋਲਾਂ ਸੌ ਅੱਸੀ ਤੇ ਹੈਗਾ, ਸਿਰਫ ਦੋ ਫੁੱਟ ਰਹਿ ਗਿਆ। ਮੈਨੂੰ ਲੱਗਦਾ ਵੀ ਉਹ ਕਦੇ ਨਹੀਂ ਇਹ ਰਿਸਕ ਲੈਣਗੇ, ਦੋ ਫੁੱਟ ਤੇ ਨਹੀਂ ਜਾਣਗੇ ਉਹ। ਤੇ ਉਹਦੇ ਵਿੱਚੋਂ ਇਸ ਵਕਤ ਜਿਹੜਾ ਪਾਣੀ ਛੱਡਿਆ ਜਾ ਰਿਹਾ ਉਹ ਸੱਤਰ ਹਜ਼ਾਰ ਕਿਊਸਕ ਤੋਂ ਪਲੱਸ ਹੈਗਾ। ਕਿਤੇ ਨਾ ਕਿਤੇ ਲੱਗਦਾ ਹੈਗਾ ਜਿਵੇਂ ਜਿੰਨਾ ਪਾਣੀ ਉਹਦੇ 'ਚ ਆ ਰਿਹਾ ਨਾ, ਓਨਾ ਪਾਣੀ ਹੀ ਅੱਗੇ ਛੱਡਣ ਨੂੰ ਤਿਆਰ ਨੇਗੇ ਤੇ ਛੱਡਿਆ ਜਾਣਾਗਾ, ਕਲੀਅਰ ਆ। ਇੱਕ ਲੱਖ ਕਿਊਸਕ ਤੋਂ ਪਾਰ ਉਹਦੇ ਵਿੱਚ ਪਾਣੀ ਆ ਰਿਹਾ ਹੈਗਾ ਤੇ ਉਹ ਸਾਰਾ ਪਾਣੀ ਹੀ ਸਿੱਧਾ ਛੱਡ ਸਕਦੇ ਹੈਗੇ। ਉਸ ਤੋਂ ਬਾਅਦ ਆ ਜਾਂਦਾ ਪੌਂਗ ਡੈਮ। ਪੌਂਗ ਡੈਮ ਤੇਰਾਂ ਸੌ ਤਰਾਨਵੇਂ ਤੇ ਚਲਾ ਗਿਆ। ਜਿਹੜੀ ਉਹਦੀ ਖਤਰੇ ਦੀ ਨਿਸ਼ਾਨੀ ਆ ਉਹ ਤੇਰਾਂ ਸੌ ਨੱਬੇ ਤੇ ਆ, ਚੌਦਾਂ ਸੌ ਦੀ ਪੂਰੀ ਕਪੈਸਿਟੀ ਆ, ਤੇਰਾਂ ਸੌ ਤਰਾਨਵੇਂ ਤੇ ਚਲਾ ਗਿਆ, ਉੱਪਰ ਚਲਾ ਗਿਆ ਉਹ। ਤੇ ਉਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਉਹ ਦੋ ਲੱਖ ਕਿਊਸਕ ਆ ਰਿਹਾ ਹੈਗਾ, ਦੋ ਲੱਖ ਤੋਂ ਪਾਰ ਆ ਰਿਹਾ। ਤਾਂ ਕਰਕੇ ਜਿਹੜਾ ਉਹ 'ਚੋਂ ਪਾਣੀ ਛੱਡਿਆ ਜਾ ਰਿਹਾ ਉਹ ਥੋੜ੍ਹਾ ਜਿਹਾ ਘੱਟ ਕਰ ਲਿਆ ਸੀਗਾ, ਤਕਰੀਬਨ ਉਹ ਅੱਸੀ ਦੇ ਨੇੜੇ ਸੀਗਾ ਤੇ ਉਹਨੂੰ ਹੁਣ ਵਧਾਉਣਗੇ। ਉਹ ਥੋੜ੍ਹਾ ਘੱਟ ਕਰ ਲਿਆ ਸੀ ਕਿਉਂਕਿ ਦੋਨਾਂ ਡੈਮਾਂ ਦਾ ਜਿਹੜਾ ਪਾਣੀ ਜਿਹੜਾ ਛੱਡਦੇ ਆ ਨਾ ਉਹ ਹਰੀਕੇ ਹੈੱਡ ਤੇ ਇਕੱਠਾ ਹੁੰਦਾ। ਹਰੀਕੇ ਹੈੱਡ ਤੇ ਇਸ ਵਕਤ ਤਿੰਨ ਲੱਖ ਕਿਊਸਕ ਦੇ ਨੇੜੇ ਪਾਣੀ ਜਾ ਰਿਹਾ ਹੈਗਾ ਤੇ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਫਿਰੋਜ਼ਪੁਰ ਫਾਜ਼ਿਲਕਾ ਵਾਲੇ ਪਾਸੇ ਉਹ ਤਿੰਨ ਲੱਖ ਤੋਂ ਪਾਰ ਛੱਡਿਆ ਜਾ ਰਿਹਾ ਹੈਗਾ। ਜਿਹੜੇ ਆਉਣ ਵਾਲੇ ਦਿਨ ਹੈਗੇ, ਆਉਣ ਵਾਲੇ ਇੱਕ ਦੋ ਦਿਨ ਫਿਰੋਜ਼ਪੁਰ ਫਾਜ਼ਿਲਕਾ ਵਾਸਤੇ ਬਹੁਤ ਜ਼ਿਆਦਾ ਚਿੰਤਾਜਨਕ ਨੇਗੇ। ਪੂਰਾ ਪਹਿਰਾ ਦੇਣ ਉਹ ਜਿਹੜੇ ਉਹਨਾਂ ਦੇ ਬੰਨ੍ਹ ਨੇ ਨਾ, ਉਹਨਾਂ ਤੇ ਪੂਰਾ ਸਖਤ ਪਹਿਰਾ ਦੇਣ। ਜਿਹੜੇ ਆਉਣ ਵਾਲੇ ਦਿਨ ਨੇ ਚੌਵੀ ਘੰਟੇ ਛੱਤੀ ਘੰਟੇ ਬਹੁਤ ਜ਼ਿਆਦਾ ਭਿਆਨਕ ਨੇਗੇ ਫਿਰੋਜ਼ਪੁਰ ਫਾਜ਼ਿਲਕਾ ਵਾਸਤੇ। ਠੀਕ ਤਿੰਨ ਲੱਖ ਕਿਊਸਕ ਬਹੁਤ ਵੱਡੀ ਗੱਲ ਹੈਗੀ। ਜਿਹੜੇ ਲੋਕ ਉੱਧਰ ਹੈਗੇ ਉਹਨਾਂ ਨੂੰ ਪਤਾ ਵੀ ਕਿਹੋ ਜਿਹਾ ਹਾਲ ਆ, ਕੀ ਚੀਜ਼ ਹੁੰਦਾ ਤਿੰਨ ਲੱਖ ਕਿਊਸਕ। ਮਾਰਕੰਡਾ ਰਹਿ ਗਈ, ਮਾਰਕੰਡਾ ਇਕੱਤੀ ਹਜ਼ਾਰ ਨੂੰ ਪਾਰ ਕਰ ਗਈ। ਜਿਵੇਂ ਤੁਹਾਨੂੰ ਰਾਤ ਕਿਹਾ ਸੀ ਵੀ ਤੀਹ ਹਜ਼ਾਰ ਨੂੰ ਟੱਚ ਕਰੂਗੀ ਉਹ, ਤੇ ਮਾਰਕੰਡਾ ਇਕੱਤੀ ਹਜ਼ਾਰ ਨੂੰ ਪਾਰ ਕਰ ਗਈ। ਪਰ ਇੱਕ ਗੱਲ ਹੈਗੀ ਆ, ਉੱਪਰਲੇ ਪਾਸੇ ਪਾਣੀ ਘਟ ਗਿਆ ਮਾਰਕੰਡਾ ਦਾ ਕਦੇ ਨਾ ਕਦੇ ਕਾਲੇ ਅੰਬ ਵਾਲੇ ਪਾਸੇ।
ਜੇ ਬਾਰਿਸ਼ ਬੰਦ ਹੁੰਦੀ ਹੈ ਤਾਂ ਮਾਰਕੰਡਾ ਸ਼ਾਮ ਤੱਕ ਥੱਲੇ ਨੂੰ ਮੁੜ ਸਕਦੀ ਹੈਗੀ, ਨਹੀਂ ਹਜੇ ਉਹਦੇ ਅਸਾਰ ਇੱਥੇ ਹੀ ਆ। ਟਾਂਗਰੀ ਟਾਂਗਰੀ ਜਿੰਨੀ ਉਹਦੀ ਕਪੈਸਿਟੀ ਹੈ ਪੂਰੀ ਫੁੱਲ ਚੱਲ ਰਹੀ ਆ ਉਹ, ਜਿੰਨਾ ਉਹਦੇ ਜ਼ੋਰ ਤਾਂ ਨਾਲ ਵਿਚਾਰੀ ਲਾ ਰਹੀ ਆ ਉਹ ਪੂਰਾ ਫੁੱਲ ਚੱਲ ਰਹੀ ਆ ਉਹ ਟਾਂਗਰੀ। ਮਾਰਕੰਡਾ 'ਚ ਕੋਈ ਪਾਣੀ ਘੱਟ ਨਹੀਂ ਹੈਗਾ ਗਾ। ਇੱਧਰਲੇ ਪਾਸੋਂ ਵੀ ਦੇਖੋ ਹੁਣ ਤੁਸੀਂ, ਤੁਹਾਡੇ ਸਾਹਮਣੇ ਹੀ ਹੈਗਾ ਕਿ ਉਸਕਾਂ ਦੇ ਵਿੱਚ ਮੈਂ ਕਹਿ ਨਹੀਂ ਸਕਦਾ, ਮੇਰੇ ਨਾਲ ਰੌਲਾ ਪਾਉਂਦੇ ਆ ਫਿਰ ਇਹ। ਸਰਕਾਰੀ ਡਾਟੇ ਨਾਲ ਮੇਰਾ ਜਿਹੜਾ ਡਾਟਾ ਹੈਗਾ ਉਹ ਮਿਲਦਾ ਨਹੀਂ ਹੈਗਾ ਗਾ। ਪਤਾ ਨਹੀਂ ਕੀ ਚੱਕਰ ਆ, ਜਾਂ ਤਾਂ ਮੇਰੇ 'ਚ ਕੋਈ ਫਰਕ ਆ ਜਾਂ ਸਰਕਾਰ 'ਚ ਫਰਕ ਆ, ਉਹ ਰੱਬ ਜਾਣਦਾ ਹੈਗਾ। ਮੈਨੂੰ ਸਰਕਾਰ 'ਚ ਹੀ ਲੱਗਦਾ ਹੈਗਾ। ਇਹੋ ਜਿਹਾ ਮਾਹੌਲ ਹੈਗਾ। ਬਾਕੀ ਸ਼ਾਮ ਨੂੰ ਮਿਲਦੇ ਆਂਗੇ, ਕਰਦੇ ਆ ਦਿਨੇ ਡਾਟਾ ਇਕੱਠਾ। ਕਿਤੇ ਨਾ ਕਿਤੇ ਹਾਲਾਤ ਚਿੰਤਾਜਨਕ ਨੇਗੇ, ਸੁਚੇਤ ਰਹਿਣ ਦੀ ਲੋੜ ਹੈਗੀ, ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ, ਹਥਿਆਰ ਸਿੱਟਣ ਦੀ ਲੋੜ ਨਹੀਂ ਵੀ ਯਾਰ ਹੁਣ ਤਾਂ ਟੁੱਟੂਗਾ, ਇਹੋ ਜਿਹਾ ਕੁਝ ਨਹੀਂ ਸੋਚਣਾ ਹੈਗਾ। ਪਹਿਰਾ ਦੇਣਾ ਗਾ, ਆਪਣਾ ਕੰਮ ਹੈ ਪਹਿਰਾ ਦੇਣਾ, ਸੁਚੇਤ ਰਹਿਣਾ ਤੇ ਬਾਕੀ ਪਰਮਾਤਮਾ ਭਲੀ ਕਰੂਗਾ। ਸਤਿ ਸ਼੍ਰੀ ਅਕਾਲ।